ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਛੱਤਬੀੜ ਚਿੜੀਆ ਘਰ। ਜੀ ਹਾਂ, ਛੱਤਬੀੜ ਚਿੜੀਆ ਘਰ ਦੇ ਵਿੱਚ ਹੁਣ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਸਭ ਤੋਂ ਵਧੀਆ ਤੇ ਮਨਮੋਹਕ ਜਗ੍ਹਾ ਦੇ ਉੱਪਰ। ਜੀ ਹਾਂ, ਡਾਇਨਾਸੌਰ ਪਾਰਕ। ਜੀ ਹਾਂ, ਛੱਤਬੀੜ ਚਿੜੀਆ ਘਰ ਦੇ ਵਿੱਚ ਬਣੀ ਹੋਈ ਇਹ ਡਾਇਨਾਸੌਰ ਪਾਰਕ ਬੜੇ ਹੀ ਆਧੁਨਿਕ ਤਕਨੀਕ ਦੇ ਨਾਲ ਸਾਨੂੰ ਇਸ ਅਲੋਪ ਹੋ ਚੁੱਕੀ ਪ੍ਰਜਾਤੀ ਬਾਰੇ ਜਾਣਕਾਰੀ ਦਿੰਦੀ ਹੈ ਤੇ ਸਾਨੂੰ ਇਸ ਪਾਰਕ ਦੀ ਸੈਰ ਵੀ ਕਰਾਏਗਾ ਹਰਪਿੰਦਰ ਸਿੰਘ। ਸੋ ਚਲੋ ਆਓ ਚੱਲਦੇ ਹਾਂ ਹਰਪਿੰਦਰ ਸਿੰਘ ਦੇ ਨਾਲ ਤੇ ਕਰਦੇ ਹਾਂ ਜੀ ਡਾਇਨਾਸੌਰ ਪਾਰਕ ਦੀ ਸੈਰ। ਦੇਖ ਸਕਦੇ ਹੋ, ਬਿਲਕੁਲ ਭੂਲ ਭੁਲਈਆ ਪਾਰਕ ਹੈ ਇਹ।
ਭੂਲ ਗਈ ਹੈ।
ਆਪਾਂ ਕਿੱਧਰ ਚਲ ਗਏ ਹਾਂ?
ਓ ਸ਼ਿਟ!
ਅੱਗ ਬੰਦ।
ਇੱਧਰ ਇੱਧਰ ਇੱਧਰ। ਅੱਗੇ
ਯਾਰ, ਬੜੀ ਵਧੀਆ ਗੁਫਾ ਅੰਦਰ।
ਸੋ ਪੂਰੀ ਮਸਤੀ, ਕੀ ਬਾਤ! ਬਿਲਕੁਲ ਡਾਇਨਾਸੌਰ ਦੀ ਜਿਹੜੀ ਰਿਹਾਇਸ਼, ਉਹਦੀ ਗੁਫਾ ਕ੍ਰੀਏਟ ਕੀਤੀ ਗਈ।
ਉਹਦੇ ਪੈਰ ਵੀ ਲੱਗੇ ਆ।
ਐਂਜਲ, ਆ ਜਾ ਨਾਲ।
ਅੰਦਰ ਵੇਖਿਓ, ਤੁਹਾਨੂੰ ਹੱਥ ਵੀ ਲੱਗਣੇ ਆ।
ਇਹ ਹੈ ਜੀ ਡਾਇਨਾਸੌਰ ਦੀ ਗੁਫਾ, ਜਿਹਨੂੰ ਪਾਰ ਕਰਕੇ ਅਸੀਂ ਜੰਗਲ ਵਿੱਚ ਐਂਟਰ ਹੋਣ ਜਾ ਰਹੇ ਹਾਂ। ਜੀ ਹਾਂ, ਊ।
ਬੱਬੂ ਵੀਰੇ ਨੇ ਮੈਨੂੰ ਡਰਾਤਾ।
ਤੂੰ ਕਿਉਂ ਡਰਦੀ ਹੈ?
ਹਾਏ, ਉਹਦੇ ਅੰਡੇ, ਉਹਦੇ ਅੰਡੇ।
ਕਿੱਥੇ?
ਖੁੱਲਣ ਦੇ ਆ।
ਹਾਂ, ਉਹ ਵੀ ਤੁਹਾਡੀ ਆਵਾਜ਼ ਸੁਣ ਕੇ ਘੁੰਮਿਆ, ਪਤਾ? ਦੁਬਾਰਾ ਉਹਨੂੰ ਆਵਾਜ਼ ਦਿਓ।
ਹੈਲੋ, ਹੈਲੋ।
ਜਦ ਵੀ ਜਿਹੜਾ ਹੈਲੋ ਕੀਤਾ ਜਾਂਦਾ, ਦੇਖਿਓ ਸਾਹਿਬ, ਸਾਹਿਬ
ਹੈਲੋ, ਉਹ ਹਿਲਦਾ ਵੀ ਆ।
ਸਾਹਿਬ ਕਹੋ ਹੈਲੋ।
ਹੈਲੋ, ਤੂੰ ਕਿੰਦਾ ਵਾ?
ਸਾਹਿਬ ਸਿੰਘ ਜਦ ਕਹਿੰਦਾ ਹੈਲੋ ਤੇ ਉਸ ਤੋਂ ਬਾਅਦ
ਹੈਲੋ।
ਉਹ ਕਹਿੰਦਾ
ਆ ਜਾ ਅੱਗੇ।
ਹੁਣ ਤੇ ਨਹੀਂ ਕੀਤੀ।
ਪੂਛ ਹਿਲਾਉਂਦਾ ਵੇਖੋ।
ਰਿਹਾ ਪੈਰ ਹੀ ਮਾਰਦਾ ਥੱਲੇ।
ਹਾਂ, ਚਲੋ ਆ ਜਾਓ ਅੱਗੇ ਜਾ।
ਤੁਸੀਂ ਦੇਖੋ, ਆ ਥੱਲੇ ਉਹਦੇ ਜਿਹੜੇ ਆਂਡੇ ਨੇ।
ਉਹ ਵੀ ਕਰਨ ਡਿਆ ਹੁਣ, ਉਹ ਵੀ ਉਹ ਵੀ ਕਰਨ ਡਿਆ।
ਉਹ ਵੀ ਕਰਨ ਡਿਆ।
ਉਹ ਸੱਚੀ।
ਏਡਾ ਸੋਹਣਾ ਬਣਾਇਆ।
ਹੈਲੋ, ਵੇਖਿਆ?
ਐਂਜਲ ਤੇ ਸਾਹਿਬ ਡਾਇਨਾਸੌਰ ਦੇ ਆਂਡਿਆਂ ਦੇ ਵਿੱਚ ਫੋਟੋਆਂ ਲਵਾਉਂਦੇ।
ਹੈਲੋ।
ਵਾਓ।
ਹੈਲੋ।
ਹੈਲੋ।
ਇੱਥੇ ਨਾ ਆਇਓ ਕਦੀ।
ਇਹ ਸੀ ਜੀ ਛੱਤਬੀੜ ਚਿੜੀਆ ਘਰ ਦੇ ਵਿੱਚ ਬਣੀ ਡਾਇਨਾਸੌਰ ਪਾਰਕ ਦੇ ਕੁਝ ਮਨਮੋਹਕ ਦ੍ਰਿਸ਼। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੇ ਨਾਲ ਜੁੜੇ ਰਹੋ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਹੋਰ ਵੀ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ।